ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਸ਼ੇਅਰ ਮਾਰਕੀਟ ਦੀ, ਕਿੱਦਾਂ ਤੇ ਕਿਵੇਂ ਕੰਮ ਕਰਦੀ ਆ ਤੇ ਆਪਾਂ ਟ੍ਰੇਡ ਲੈਣ ਤੋਂ ਪਹਿਲਾਂ ਕਿੱਦਾਂ ਇਹਨੂੰ ਵਾਚ ਕਰ ਸਕਦੇ ਹਾਂ ਵੀ ਅੱਜ ਟ੍ਰੇਡ ਆਪਣਾ ਪ੍ਰੋਫਿਟੇਬਲ ਜਾਂ ਲਾਸ ਹੋਊਗਾ, ਠੀਕ ਆ ਜੀ। ਕਿੰਨੇ ਤਰੀਕਿਆਂ ਨਾਲ ਇਹ ਕੰਮ ਕਰਦੀ ਆ, ਠੀਕ ਆ ਜੀ। ਆਓ, ਸ਼ੇਅਰ ਮਾਰਕੀਟ ਤਿੰਨ ਤਰੀਕਿਆਂ ਨਾਲ ਕੰਮ ਕਰਦੀ ਹੈ ਜੀ, ਠੀਕ ਹੈ ਜੀ, ਤਿੰਨ ਤਰੀਕਿਆਂ ਨਾਲ। ਪਹਿਲਾ ਜੀ Uptrend, ਠੀਕ ਹੈ ਜੀ, Uptrend, ਤੇ ਦੂਜਾ Downtrend, ਠੀਕ ਹੈ ਜੀ, Downtrend, ਤੀਜਾ Sideways Trend, ਠੀਕ ਹੈ ਜੀ। ਹੁਣ ਆਪਾਂ ਦੇਖਾਂਗੇ ਇਹਦੇ ਵਿੱਚ ਵੀਡੀਓ 'ਚ ਵੀ ਕਿਹੜਾ ਟਰੈਂਡ ਆਪਾਂ ਨੂੰ ਜਿਹ 'ਚ ਟ੍ਰੇਡ ਲਵਾਂਗੇ Profit ਹੋਊ ਤੇ ਕਿਹ 'ਚ ਲਾਸ ਹੋਊ, ਤੇ ਐਂਡ ਵਿੱਚ ਦੱਸਿਆ ਜਾਊਗਾ ਵੀ ਜਿਹ 'ਚ ਆਪਾਂ ਟ੍ਰੇਡ ਲੈਣਾ ਹੀ ਨਹੀਂ ਤੇ ਟੋਟਲੀ ਲਾਸ ਹੋਊ। ਜ਼ਿਆਦਾਤਰ ਟ੍ਰੇਡਰ ਉਹਦੇ 'ਚ ਹੀ ਲਾਸ ਕਰਦੇ ਨੇ, ਠੀਕ ਹੈ ਜੀ। ਜੁੜੇ ਰਹੋ ਵੀਡੀਓ ਦੇ ਐਂਡ ਤੱਕ ਤਾਂ ਜੋ ਆਪਾਂ ਲਾਸ ਤੋਂ ਬਚ ਸਕੀਏ। ਤੋ ਆਓ, ਪਹਿਲਾਂ ਆਪਾਂ ਗੱਲ ਕਰਦੇ ਹਾਂ Uptrend ਦੀ। Uptrend, ਠੀਕ ਹੈ ਜੀ, Uptrend ਦੀ। Uptrend ਕੀ ਆ? ਮਾਰਕੀਟ 9:15 ਤੇ ਸਟਾਰਟ ਹੋਈ, ਠੀਕ ਹੈ ਜੀ। ਮਾਰਕੀਟ 9:15 ਤੇ ਸਟਾਰਟ ਹੋਈ। ਆ ਗ੍ਰਾਫ ਆ ਮਾਰਕੀਟ ਦਾ, ਠੀਕ ਹੈ ਜੀ। High, low, high, high, low, high, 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 low, high, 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 low, high। ਇਹਦੇ ਵਿੱਚ ਮਾਰਕੀਟ ਆਪਣੇ ਲੋ ਨੂੰ ਨਾ ਤੋੜਦੀ ਹੋਈ ਹਾਈ ਬਣਾਉਂਦੀ ਹੋਈ ਉੱਤੇ ਨੂੰ ਜਾਂਦੀ, ਦੇਖੋ ਜੀ, ਲੋ ਤੋਂ ਉੱਤੇ ਨੂੰ ਜਾਂਦੀ ਹੋਈ, ਇਹਨੂੰ ਆਪਾਂ ਕਹਿੰਦੇ ਆ Uptrend, ਠੀਕ ਹੈ ਜੀ। ਇਹਦੇ ਵਿੱਚ ਮੋਸਟਲੀ ਹਮੇਸ਼ਾ ਹੀ ਕਾਲ ਬਾਈ ਕਰਨਾ, ਠੀਕ ਹੈ ਜੀ, ਤੇ ਕਾਲ ਬਾਈ ਕਰਨਾ ਤੇ ਆਪਾਂ ਇਹ ਚੀਜ਼ ਨੂੰ ਮਤਲਬ ਇਹ 'ਚ ਕਾਹਲੀ ਨਹੀਂ ਕਰ ਸਕਦੇ। ਮਾਰਕੀਟ ਆਪਣੀ 9:15 ਸਟਾਰਟ ਹੋਈ, ਆਪਾਂ ਲਾ ਲਓ ਤੁਸੀਂ 10:15, 10:30, ਲਾਸਟ 11 ਲਾ ਲਓ ਤੁਸੀਂ, 11 ਵਜੇ ਮਾਰਕੀਟ ਨੂੰ ਦੇਖ ਕੇ ਫੇਰ ਟ੍ਰੇਡ ਲੈਣਾ। ਕਿੱਥੇ ਐਂਟਰੀ ਲੈਣੀ ਆ, ਕਿੱਥੇ ਸਟਾਪ ਲਾਸ ਆ, ਉਹ ਆਪਾਂ ਅਗਲੀ ਵੀਡੀਓ 'ਚ ਡਿਸਕਸ ਕਰਾਂਗੇ। ਹੁਣ ਆਪਾਂ ਬੇਸਿਕ ਜਾਣਕਾਰੀ ਲੈਂਦੇ ਆ ਤਾਂ ਜੋ ਅੱਗੇ ਤੁਹਾਨੂੰ ਸੌਖਾ ਰਹੇ ਮਾਰਕੀਟ ਦੀ, ਠੀਕ ਹੈ ਜੀ। ਮਾਰਕੀਟ ਇਹਨੂੰ ਕਹਿੰਦੇ ਆ Uptrend, ਠੀਕ ਹੈ ਜੀ। ਹੁਣ ਨੰਬਰ 2 ਤੇ ਹੈਗਾ Downtrend।
ਠੀਕ ਹੈ ਜੀ। ਇਹਦੇ ਬਾਰੇ ਤਾਂ ਵੀ ਸਮਝ ਗਏ ਹੋਵੋਗੇ ਵੀ ਅਪ ਟਰੈਂਡ ਕੀ ਆ। ਲੋ ਨੂੰ ਨਾ ਤੋੜਦੀ ਹੋਈ ਉੱਤੇ ਨੂੰ ਜਾਂਦੀ, ਹਾਈ ਹਾਈ ਬਣਾਉਂਦੀ ਹੋਈ, ਤਾਂ ਇਹਨੂੰ ਆਪਾਂ ਕਹਿੰਦੇ ਆ ਅਪ ਟਰੈਂਡ। ਇਹਦੇ ਤੇ ਕਾਲ ਦੀ ਐਂਟਰੀ ਲੈਣੀ ਆ। ਤੇ ਨੰਬਰ 2 ਤੇ ਡਾਊਨ ਟਰੈਂਡ, ਡਾਊਨ ਟਰੈਂਡ, ਠੀਕ ਹੈ ਜੀ, ਡਾਊਨ ਟਰੈਂਡ। ਹੁਣ ਡਾਊਨ ਟਰੈਂਡ ਬਾਰੇ ਆਪਾਂ ਦੇਖਦੇ ਹਾਂ। ਸੇਮ ਇਹਦੇ ਉਲਟਾ, ਓਪੋਜ਼ਿਟ, ਠੀਕ ਹੈ ਜੀ। ਮਾਰਕੀਟ 9:15 ਤੇ ਸਟਾਰਟ ਹੋਈ, ਠੀਕ ਹੈ ਜੀ, ਆਪਣੇ ਹਾਈ ਨੂੰ ਤੋੜਦੀ ਹੋਈ, ਲੋ ਬਣਾਉਂਦੀ ਹੋਈ, ਠੀਕ ਹੈ ਜੀ। ਇਹਨੂੰ ਆਪਾਂ ਕਹਿੰਦੇ ਆ high high low, high low, low low, high low, low high low, low high low, ਠੀਕ ਹੈ ਜੀ, ਲੋ ਲੋ, ਉੱਪਰੋਂ ਨੀਚੇ ਨੂੰ ਆਉਂਦੀ, ਠੀਕ ਹੈ ਜੀ। ਆਹ ਦੇਖੋ, ਨੀਚੇ ਨੂੰ ਆਉਂਦੀ ਆ, ਉੱਪਰ ਨੂੰ ਜਾਂਦੀ, ਠੀਕ ਹੈ ਜੀ। ਇਹਨੂੰ ਕਹਿੰਦੇ ਆ ਆਪਾਂ ਅਪ ਟਰੈਂਡ ਤੇ ਇਹਨੂੰ ਆਪਾਂ ਕਹਿੰਦੇ ਆ ਡਾਊਨ ਟਰੈਂਡ, ਠੀਕ ਹੈ ਜੀ। ਇਹ ਹੈਗਾ ਡਾਊਨ ਟਰੈਂਡ, ਉੱਪਰੋਂ ਥੱਲੇ ਨੂੰ ਆਉਂਦੀ ਹੋਈ, ਇਹਨੂੰ ਆਪਾਂ ਕਹਿੰਦੇ ਆ ਡਾਊਨ ਟਰੈਂਡ। ਸੇਮ ਹੀ ਮਾਰਕੀਟ ਨੂੰ 45 ਮਿੰਟ, ਘੰਟਾ ਦੇਖੋ ਵੀ ਮਾਰਕੀਟ ਦਾ ਬਿਹੇਵੀਅਰ ਕੀ ਕਹਿੰਦਾ। ਟ੍ਰੇਡ ਲਓ, ਟ੍ਰੇਡ ਲੈਣ ਲੱਗੇ ਕਾਹਲੀ ਬਿਲਕੁਲ ਨਹੀਂ ਕਰਨੀ। ਟ੍ਰੇਡਰ ਲਾਸ ਕਾਹਦੇ ਕਰਦੇ ਨੇ? ਮਾਰਕੀਟ ਉੱਤੇ ਨੂੰ ਗਈ, ਉੱਤੇ ਨੂੰ ਗਈ, ਗ੍ਰੀਨ ਕੈਂਡਲ ਬਣਦੀ ਆ ਵੀ Profit, ਕਾਲ ਬਾਏ ਕਰ ਲੈਂਦੇ ਨੇ। ਇਹ ਕੰਮ ਨਹੀਂ ਕਰਨਾ, ਉਹਨੂੰ ਸਮਝਣਾ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਡਾਊਨ ਟਰੈਂਡ 'ਚ ਹਮੇਸ਼ਾ ਹੀ ਪੁੱਟ ਦਾ ਟ੍ਰੇਡ ਲੈਣਾ, ਠੀਕ ਹੈ ਜੀ। ਕਾਲ, ਪੁੱਟ, ਪ੍ਰੀਮੀਅਮ ਇਹ ਕੀ ਹੁੰਦੇ ਨੇ, ਇਹਨਾਂ ਤੇ ਵੀ ਇੱਕ ਅਲੱਗ ਵੀਡੀਓ ਬਣਾਈ ਜਾਊਗੀ। ਇਹ ਆਪਾਂ ਬੇਸਿਕ ਜਾਣਕਾਰੀ ਲੈਂਦੇ ਆ, ਠੀਕ ਹੈ ਜੀ। ਮਾਰਕੀਟ ਵੀ ਕਿੱਦਾਂ ਕੰਮ ਕਰਦੀ ਆ। ਮਾਰਕੀਟ ਤਿੰਨ ਤਰੀਕਿਆਂ ਨਾਲ ਹੀ ਕੰਮ ਕਰਦੀ ਆ, ਅਪ ਟਰੈਂਡ, ਡਾਊਨ ਟਰੈਂਡ, ਠੀਕ ਹੈ ਜੀ। ਇਹਨਾਂ ਵਿੱਚੋਂ ਆਪਾਂ ਦੋ ਟਰੈਂਡ, ਯਾਨੀ ਕਿ ਮਾਰਕੀਟ ਦੀ ਚਾਲ ਇੱਕ ਤਰ੍ਹਾਂ ਦੀ, ਦੋ ਚਾਲਾਂ 'ਚ ਹੀ ਪੈਸੇ ਕਮਾ ਸਕਦੇ ਆ। ਪਹਿਲਾ ਅਪ ਟਰੈਂਡ, ਦੂਜਾ ਡਾਊਨ ਟਰੈਂਡ, ਠੀਕ ਹੈ ਜੀ। ਜਦੋਂ ਮਾਰਕੀਟ ਉੱਤੇ ਨੂੰ ਜਾਂਦੀ ਆ ਤਾਂ ਵੀ ਪੈਸੇ ਬਣਦੇ ਨੇ, ਜੇ ਮਾਰਕੀਟ ਥੱਲੇ ਨੂੰ ਆਉਂਦੀ ਆ ਤਾਂ ਵੀ ਪੈਸੇ ਬਣਦੇ ਨੇ। ਉਹ ਕਿਵੇਂ ਬਣਦੇ ਨੇ, ਉਹ ਆਪਾਂ ਨੂੰ ਇਹਦੀ ਚਾਲ ਸਮਝਣੀ ਪਊ ਨੰਬਰ 1 ਤੇ। ਫਿਰ ਆਪਾਂ ਨੂੰ ਸਮਝਣਾ ਪੈਣਾ ਵੀ ਕਿੱਥੇ ਆਪਾਂ ਨੂੰ ਐਂਟਰੀ ਲੈਣੀ ਚਾਹੀਦੀ ਹੈ, ਕਿੱਥੇ ਆਪਣਾ ਐਗਜ਼ਿਟ ਹੈ ਤੇ ਆਪਾਂ ਕਿੱਥੇ ਸਟਾਪ ਲਾਸ ਲਾਉਣਾ, ਕਿੱਥੇ ਆਪਣਾ ਟਾਰਗੇਟ ਹੋਊਗਾ, ਠੀਕ ਹੈ ਜੀ। ਇਹ ਚੀਜ਼ਾਂ ਇੱਥੇ ਜ਼ਰੂਰੀ ਨੇ ਤਾਂ ਜੋ ਮਾਰਕੀਟ ਨੂੰ ਆਪਾਂ ਸਮਝ ਕੇ ਤੇ ਪੈਸਾ ਕਮਾ ਸਕੀਏ, ਠੀਕ ਹੈ ਜੀ। ਹੁਣ ਆਹ ਦੋ ਚੀਜ਼ਾਂ ਤੁਸੀਂ ਨੋਟ ਕਰ ਲਈਆਂ ਤੇ ਹੁਣ ਆਪਾਂ ਗੱਲ ਕਰਦੇ ਹਾਂ ਤੀਜੇ ਟਰੈਂਡ ਦੀ, ਠੀਕ ਹੈ ਜੀ। ਨੰਬਰ 3 ਤੇ ਆਪਣਾ ਸਾਈਡਵੇ, ਠੀਕ ਹੈ ਜੀ। ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ। ਇਹ ਇੱਕ ਨਾਰਮਲ ਸਾਈਡ ਤੇ ਚੱਲਣਾ, ਮਤਲਬ ਨਾਰਮਲ ਰੇਂਜ ਤੇ ਆ ਮਾਰਕੀਟ ਆ ਜੀ। 9 ਵਜੇ 9:15 ਆਪਣੀ ਓਪਨ ਹੋਈ, ਠੀਕ ਹੈ ਜੀ। ਚੱਲੀ ਮਾਰਕੀਟ ਇੱਕ ਨਾਰਮਲ ਰੇਂਜ ਤੇ, ਨਾ ਬਾਹਲਾ ਹਾਈ ਨਾ ਲੋ, ਨਾ ਉੱਪਰ ਗਈ ਮਾਰਕੀਟ ਨਾ ਥੱਲੇ ਆਈ। ਇਹਨੂੰ ਆਪਾਂ ਕਹਿੰਦੇ ਆ ਸਾਈਡਵੇ ਟ੍ਰੈਂਡ। ਜ਼ਿਆਦਾਤਰ ਟ੍ਰੇਡਰ ਇਹਦੇ 'ਚ ਲਾਸ ਖਾਂਦੇ ਨੇ, ਠੀਕ ਹੈ ਜੀ। ਜ਼ਿਆਦਾਤਰ ਇਹਦੇ 'ਚ ਲਾਸ ਖਾਂਦੇ ਨੇ, ਮਤਲਬ ਰੇਸ਼ੋ ਦੱਸਦੀ ਆ 99% ਲਾਸ ਕਰਦੇ ਨੇ। 1% ਹੀ ਟ੍ਰੇਡਰ ਨੇ ਜਿਹੜੇ ਪ੍ਰੋਫਿਟੇਬਲ ਨੇ। ਇਹਨਾਂ ਵਿੱਚੋਂ ਲਾ ਲਓ ਤੁਸੀਂ 100% ਚੋਂ 1% ਮਤਲਬ ਪ੍ਰੋਫਿਟੇਬਲ, 100% Profit ਕਮਾਉਂਦੇ ਨੇ। 2% ਉਹ ਨੇ ਵੀ ਲਾਸ ਕਰ ਲਿਆ, Profit ਕਰ ਲਿਆ, ਲਾਸ ਕਰ ਲਿਆ ਥੋੜਾ, Profit ਕਰ ਲਿਆ, ਮਤਲਬ ਇੱਕ ਐਵਰੇਜ Profit, ਠੀਕ ਆ ਜੀ। ਬਾਕੀ 97% ਤਾਂ ਜਿਹੜੇ ਟੋਟਲੀ ਲਾਸ ਕਰਦੇ ਨੇ। ਇਹਦਾ ਕੀ ਕਾਰਨ ਆ ਲਾਸ ਦਾ, ਇਹਦੇ ਤੇ ਵੀ ਆਪਾਂ ਇੱਕ ਵੀਡੀਓ ਬਣਾਵਾਂਗੇ ਵੀ ਕਿੰਨਾ ਤਰੀਕਿਆਂ 'ਚ ਆਪਾਂ ਨੂੰ ਟ੍ਰੇਡ ਲੈਣਾ ਚਾਹੀਦਾ, ਕਿੰਨਾ 'ਚ ਨਹੀਂ। ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ, ਜੇ ਮਾਰਕੀਟ ਆਪਣੀ 22 ਦਿਨ, 22 ਦਿਨ ਵਰਕਿੰਗ ਆ, ਠੀਕ ਆ ਜੀ, ਜ਼ਰੂਰੀ ਨਹੀਂ ਆਪਾਂ 22 ਦਿਨ ਹੀ ਟ੍ਰੇਡ ਲੈਣਾ, ਤੇ ਆਪਾਂ 12 ਦਿਨ, 15 ਦਿਨ, ਠੀਕ ਆ, 12 ਜਾਂ 15 ਦਿਨ ਹੀ ਟ੍ਰੇਡ ਲੈਣਾ ਵੀ ਉਹ ਵੀ Profit ਵਾਲਾ, ਠੀਕ ਆ ਜੀ। ਕਿਵੇਂ ਆਪਾਂ ਉਹ 'ਚੋਂ Profit ਕਮਾ ਸਕਦੇ ਹੋ, ਤਾਂ ਉਹ ਆਪਾਂ ਵੀਡੀਓ ਵਿੱਚ ਸਟੈਪ ਬਾਈ ਸਟੈਪ ਦੱਸਦੇ ਜਾਵਾਂਗੇ। ਤਾਂ ਤੁਹਾਨੂੰ ਹਾਲੇ ਬੇਸਿਕ ਜਮਾਂ ਹੀ ਨਾਰਮਲ ਪੰਜਾਬੀ ਚ ਸਮਝਾ ਰਹੇ ਹਾਂ ਤੇ ਵੀ ਮਾਰਕੀਟ ਦੀ ਚਾਲ, ਤੇ ਅਗਲੀ ਵੀਡੀਓ 'ਚ ਆਪਾਂ ਕਿੱਥੇ ਐਂਟਰੀ, ਕਿੱਥੇ ਐਗਜ਼ਿਟ ਕਰਨਾ, ਠੀਕ ਹੈ ਜੀ, ਕਿੱਥੇ ਆਪਣਾ ਸਟਾਪ ਲਾਸ ਹੋਊਗਾ, ਕਿੱਥੇ ਆਪਣਾ ਟਾਰਗੇਟ ਹੋਊਗਾ, ਉਹ ਦੱਸਿਆ, ਕਿੱਥੇ ਐਂਟਰੀ ਕਰਨੀ, ਠੀਕ ਹੈ ਜੀ, ਤੇ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਨੂੰ Profit ਹੁੰਦਾ, ਕਿਹੜੇ ਕਿਹੜੇ ਨਾਲ ਲਾਸ ਹੁੰਦਾ, ਉਹ ਦੱਸਿਆ ਜਾਊਗਾ, ਠੀਕ ਹੈ ਜੀ। ਅੱਜ ਆਪਾਂ ਕਵਰ ਕਰਿਆ basic Uptrend, Downtrend, Sideways Trend, ਠੀਕ ਹੈ ਜੀ, ਮਾਰਕੀਟ ਦੀ ਚਾਲ। ਜੇ ਆਪਾਂ ਇਹ ਸਮਝ ਗਏ ਤਾਂ ਆਪਣਾ 50%, 50% ਜਿਹੜਾ ਲਾਸ ਆ ਉਹ ਕਵਰ ਹੋ ਸਕਦਾ, ਠੀਕ ਹੈ ਜੀ। ਤੇ ਜੁੜੇ ਰਹੋ ਚੈਨਲ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਲਾਈਕ ਤੇ ਨਾਲੇ ਕਰ ਦਿਓ ਕਮੈਂਟ, ਦੋਸਤਾਂ ਮਿੱਤਰਾਂ ਨਾਲ ਆਪਣਿਆਂ ਨਾਲ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਫੋਲੋ, ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਠੀਕ ਹੈ ਜੀ। ਅੱਜ ਲਈ ਇੰਨਾ ਹੀ, ਧੰਨਵਾਦ।